ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਹੋਰ ਠੀਕ ਹੋ ਜੀ ਤੁਸੀਂ? ਅੱਜ ਆਪਾਂ ਜੀ ਪਿਛਲੇ ਪਿੰਡ ਜਾ ਰਹੇ ਹਾਂ ਜੀ, ਪਿੰਡ ਮੋਗੇ ਜ਼ਿਲ੍ਹੇ 'ਚ ਆਪਣਾ ਮੀਨੀਆ, ਉੱਥੇ ਚੱਲਦੇ ਹਾਂ। ਆਇਓ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸੋ ਇਹ ਆਪਣੇ ਪਿੰਡ ਤੋਂ ਰਸਤਾ ਜਿਹੜਾ ਜਾ ਰਿਹਾ ਲੁਧਿਆਣੇ ਨੂੰ ਜੀ, ਉਸ ਰਸਤੇ ਤਾਂ ਜੀ। ਹੁਣ ਆਪਾਂ ਪਹਿਲਾਂ ਜਾਂਦੇ ਹਾਂ ਜੀ ਮੁੱਲਾਂਪੁਰ, ਮੁੱਲਾਂਪੁਰ ਤੋਂ ਜਾਣਾ ਜੀ ਫਿਰ ਰਾਏਕੋਟ। ਇਹ ਜੀ ਆਪਣੇ ਪੁਲ ਆ ਜੀ, ਪੁਲ ਬਾਈਪਾਸ ਦਾ। ਜਿਵੇਂ ਕਿ ਤੁਹਾਨੂੰ ਇਹਦੇ ਬਾਰੇ ਪਤਾ ਹੀ ਹੈ ਜੀ, ਇਹ ਬਾਈਪਾਸ ਦਾ ਪੁਲ ਆ ਜੀ। ਇਹ ਜਾਂਦੀ ਹੈ ਜੀ ਲੁਧਿਆਣੇ ਨੂੰ ਸੜਕ, ਗਿੱਲਾਂ ਵਾਲੀ ਨਹਿਰ। ਆਪਣੀ ਨਹਿਰ ਆ ਗਈ ਜੀ, ਆਪਣੇ ਪਿੰਡ ਨੂੰ ਵੀ ਰਸਤਾ ਜਾਂਦਾ ਪਰਲੀ ਸਾਈਡ ਤੋਂ, ਉਸ ਪਾਸਿਓਂ। ਇਹ ਵੀ ਜਿਹੜੇ ਰਸਤੇ ਤੋਂ ਮੈਂ ਮੁੜ ਕੇ ਆਇਆ, ਇਹ ਬਾਈਪਾਸ ਵਾਲਾ ਰਸਤਾ ਜੀ। ਇਹ ਬਾਬਾ ਟੀ ਸਟਾਲ ਆ ਜੀ, ਨਹਿਰ ਦੇ ਉੱਤੇ ਬਾਬਾ ਟੀ ਸਟਾਲ ਮਸ਼ਹੂਰ ਆ ਬਾਬਾ ਜੀ। ਉਹ ਬਾਬਾ ਜੀ ਖੜ੍ਹੇ ਨੇ, ਚਾਹ ਬਣਾਉਂਦੇ ਨੇ। ਇਹ ਬਾਬਾ ਜੀ ਨੇ ਜੀ, ਬਹੁਤ ਮਸ਼ਹੂਰ ਨੇ ਜੀ। ਇੱਥੇ ਲੋਕ ਸਵੇਰੇ ਸੈਰ ਕਰਦੇ ਨੇ ਤੇ ਨਾਲ ਚਾਹ ਪੀ ਕੇ ਜਾਂਦੇ ਨੇ ਜੀ। ਇਹ ਨਹਿਰ ਦਾ ਪੁਲ ਆ ਜੀ ਆਪਣਾ। ਇਹ ਵੀ ਰਸਤਾ ਸਿੱਧਾ ਜੀ ਲੁਧਿਆਣੇ ਨੂੰ ਜਾਂਦਾ ਜੀ। ਇੱਧਰੋਂ ਰਾਈਟ ਹੈਂਡ ਤੇ ਮੁੱਲਾਂਪੁਰ ਨੂੰ, ਜਿਹਨੇ ਜਾਣਾ ਮੁੱਲਾਂਪੁਰ ਨੂੰ ਜਾ ਸਕਦਾ ਜੀ, ਤੇ ਬਾਕੀ ਪਿੰਡਾਂ ਵਾਲੇ ਪਾਸੇ ਵੀ ਨਿਕਲ ਜਾਂਦਾ ਜੀ ਇਹ ਰਸਤਾ। ਨਹਿਰ ਦਾ ਪਾਣੀ ਬੰਦ ਹੈ, ਪਾਣੀ ਬੰਦ ਕੀਤਾ ਹੋਇਆ ਜੀ। ਚਲੋ ਹੁਣ ਚੱਲਦੇ ਹਾਂ ਜੀ ਆਪਣੇ ਪਿੰਡ ਨੂੰ ਜੀ। ਪਿਛਲੇ ਪਿਛੋਕੜ ਨਹੀਂ ਕਦੇ ਭੁੱਲਿਆ ਜਾਂਦਾ ਜੀ। ਐਕਚੁਅਲੀ ਸਾਡੇ ਪਾਪਾ ਜੀ ਆਏ ਸੀਗੇ ਜੀ ਉਸ ਪਿੰਡ ਤੋਂ, ਮੋਗੇ ਜ਼ਿਲ੍ਹੇ ਚੋਂ। ਤੇ ਸਾਡਾ ਵੀ ਪਿਆਰਾ ਪਿੰਡ ਹੈ ਜੀ, ਪੁਰਾਣੇ ਪਿੰਡ ਨੂੰ ਤਾਂ ਭੁੱਲ ਨਹੀਂ ਸਕਦੇ ਜੀ ਅਸੀਂ। ਚੱਲਦੇ ਹਾਂ ਜੀ ਪਿੰਡ ਨੂੰ। ਲਓ ਜੀ, ਅਸੀਂ ਨਾ ਮੁੱਲਾਂਪੁਰ ਆ ਗਏ ਆ ਜੀ। ਮੁੱਲਾਂਪੁਰ ਸ਼ਹਿਰ, ਸ਼ਹਿਰ ਤਾਂ ਹੈਗਾ ਜੀ, ਸ਼ਹਿਰ ਕੀ ਕਹੀਏ ਸ਼ਹਿਰ ਨੂੰ ਜੀ, ਪਰ ਰਸਤਾ ਹੀ ਬੜਾ ਖਰਾਬ ਆ ਜੀ ਪਿੰਡ ਦਾ। ਇਹ ਤਾਂ ਵੈਸੇ ਪਹਿਲਾਂ ਪਿੰਡ ਹੁੰਦਾ ਸੀ, ਹੁਣ ਸ਼ਹਿਰ ਬਣ ਗਿਆ ਜੀ। ਰਸਤਾ ਹੀ ਬੜਾ ਖਰਾਬ ਆ ਜੀ, ਬੜੇ ਟੋਏ। ਹੰਬੜਾਂ ਤੋਂ ਜਿਹੜਾ ਮੁੱਲਾਂਪੁਰ ਨੂੰ ਰਸਤਾ ਜਾਂਦਾ ਜੀ, ਇਹ ਤਾਂ ਜੀ ਬਾਹਲਾ ਹੀ ਖਰਾਬ ਆ ਜੀ, ਬਹੁਤ।
ਖਰਾਬ ਆ। ਦੇਖੋ ਇੱਧਰ ਖੇਤ ਆ ਜੀ, ਇੱਧਰ ਮੁੱਲਾਂਪੁਰ ਨੂੰ ਐਂਟਰ ਕਰਨ ਲੱਗਿਆ ਜੀ ਮੈਂ। ਦੇਖਦੇ ਆ ਜੀ। ਹੋਰ ਵੀਰੋ, ਠੀਕ ਹੋ ਤੁਸੀਂ ਸਾਰੇ? ਧੁੱਪ ਨਿਕਲ ਆਈ ਅੱਜ ਤਾਂ ਜੀ ਰੱਬ ਦੀ ਕਿਰਪਾ ਨਾਲ ਜੀ। ਪਹਿਲਾਂ ਬੱਦਲਵਾਈ ਸੀਗੀ ਜੀ, ਹੁਣ ਤਾਂ ਸੂਰਜ ਨਿਕਲਿਆ ਹੋਇਆ ਜੀ। ਇੱਧਰ ਲੱਕੜ ਦੀ ਦੁਕਾਨ ਆ ਜੀ। ਮੇਨ ਰੋਡ ਆ ਗਿਆ ਜੀ। ਇਹ ਮੇਨ ਰੋਡ ਇਹ ਵੀ ਲੁਧਿਆਣੇ ਤੋਂ ਫਿਰੋਜ਼ਪੁਰ ਨੂੰ ਜਾਂਦਾ ਜੀ, ਸਾਹਮਣੇ ਆ ਰੋਡ। ਕਿੱਡੇ ਕਿੱਡੇ ਟੋਏ ਆ ਜੀ ਸੜਕ ਦੇ ਵਿੱਚ ਜੀ, ਸਮਝ ਨਹੀਂ ਆਉਂਦੀ ਹੈਗੀ ਜੀ ਪੰਜਾਬ ਸਰਕਾਰ ਕੀ ਬਣੂਗਾ ਜੀ। ਆਹ ਸਾਹਮਣੇ ਪੰਜਾਬ ਸਰਕਾਰ ਲਿਖਿਆ ਹੋਇਆ ਜੀ, ਦੱਸੋ ਸਰਕਾਰ ਦਾ ਕੀ ਕਰੀਏ ਜੀ, ਪੰਜਾਬ ਸਰਕਾਰ ਦਾ ਜੀ, ਸੜਕਾਂ ਤਾਂ ਬਣਾ ਨਹੀਂ ਹੁੰਦੀਆਂ ਜੀ, ਦੱਸੋ ਕੀ ਬਣੂਗਾ ਜੀ ਹਾਲ। ਇਹ ਆ ਗਿਆ ਜੀ ਰੋਡ, ਇੱਧਰ ਨੂੰ ਜਾਂਦਾ ਜੀ ਫਿਰੋਜ਼ਪੁਰ ਮੋਗਾ, ਇੱਧਰ ਜਾਂਦਾ ਜੀ ਲੁਧਿਆਣਾ, ਇੱਧਰ ਲੁਧਿਆਣਾ। ਉਹ ਦੇਖੋ ਜੀ ਪੰਜਾਬ ਸਰਕਾਰ ਮੂਹਰੇ ਭੱਜ ਗਈ। ਪੰਜਾਬ ਸਰਕਾਰ ਨੇ ਤਾਂ ਜੀ ਸਲਿੱਪ ਮਾਰੀ ਜੀ। ਕੋਈ ਹੋਰ ਗੱਲਬਾਤ ਬਣਦੀ ਨਹੀਂ ਜੀ ਹੈ ਇੱਧਰ। ਰੋਂਗ ਸਾਈਡ ਨੂੰ ਹੋ ਕੇ ਜੀ ਪਰਲੀ ਸਾਈਡ ਜਾਣਾ ਪੈਂਦਾ ਜੀ, ਇਹ ਸਿਸਟਮ ਹੀ ਹੈ ਨਹੀਂ। ਆਹ ਦੇਖ ਲਓ ਸੜਕਾਂ ਦਾ ਹਾਲ, ਕੀ ਕਰੂ ਬੰਦਾ, ਦੇਖ ਲਓ ਹਾਲ। ਇਹ ਹੈ ਜੀ ਮੁੱਲਾਂਪੁਰ ਸ਼ਹਿਰ, ਮੁੱਲਾਂਪੁਰ ਦਾਖਾ, ਦਾਖਾ ਨਾਲ ਜ਼ਰੂਰ ਲੱਗਦਾ ਜੀ। ਹੁਣ ਜੀ ਆਪਾਂ ਖੱਬੇ ਹੱਥ ਨੂੰ ਮੁੜਨ ਲੱਗੇ ਆ ਜੀ, ਖੱਬੇ ਪਾਸੇ ਨੂੰ। ਇਹ ਜੀ ਖੱਬੇ ਪਾਸੇ ਨੂੰ ਮੋੜਨ ਲੱਗੇ ਆ ਜੀ ਗੱਡੀ ਆਪਾਂ। ਨਹੀਂ ਜੀ ਹੁਣ ਰਾਈਟ ਹੈਂਡ ਮੋੜ ਲੈਣੀ ਹੈ ਜੀ ਆਪਾਂ। ਮੂਹਰੇ ਬਹੁਤ ਵੱਡਾ ਟੋਆ, ਥੋੜਾ ਬਚਾ ਕੇ ਜੀ। ਲਓ ਜੀ, ਇਹ ਜੀ ਬੱਸ ਅੱਡਾ, ਮੁੱਲਾਂਪੁਰ ਦਾ ਬੱਸ ਅੱਡਾ। ਇਹ ਬੱਸ ਅੱਡਾ ਬਣਿਆ ਹੋਇਆ ਜੀ ਮੁੱਲਾਂਪੁਰ ਦਾ ਬੱਸ ਅੱਡਾ ਜੀ। ਇਹ ਬੱਸ ਅੱਡਾ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਬੱਸ ਸਟੈਂਡ ਮੁੱਲਾਂਪੁਰ ਦਾਖਾ।
ਜੀ ਹੁਣ ਆਪਾਂ ਜਾ ਰਹੇ ਹਾਂ ਜੀ ਮੁੱਲਾਂਪੁਰ ਤੋਂ ਰਾਏਕੋਟ ਵਾਲੀ ਸੜਕ। ਇਹ ਬਾਜ਼ਾਰ ਆ ਜੀ ਮੁੱਲਾਂਪੁਰ ਸ਼ਹਿਰ ਦਾ। ਇੱਧਰ ਦੁਕਾਨਾਂ, ਇੱਧਰ ਦੁਕਾਨਾਂ। ਸਿੱਧੀ ਸੜਕ ਰਾਏਕੋਟ ਤੋਂ, ਇਹ ਰਾਏਕੋਟ ਬਰਨਾਲਾ ਨੂੰ ਜਾਂਦੀ ਹੈ ਜੀ। ਬਰਨਾਲਾ, ਰਾਏਕੋਟ ਬਰਨਾਲਾ। ਬਾਜ਼ਾਰ ਆ ਜੀ। ਇਹ ਪੁਲ ਬਣਿਆ ਹੋਇਆ ਜੀ। ਪਹਿਲਾਂ ਇਸ ਪੁਲ ਤੋਂ, ਇਹ ਪੁਲ ਬਣਨ ਤੋਂ ਪਹਿਲਾਂ ਬਹੁਤ ਆਉਣੀ ਜਾਣੀ ਬਹੁਤ ਔਖੀ ਸੀ, ਫਾਟਕ ਲੱਗ ਜਾਂਦੇ ਸੀਗੇ ਜੀ। ਤੇ ਹੁਣ ਪੁਲ ਬਣਾਤਾ ਇਹਨਾਂ ਨੇ ਜੀ। ਬਣਾਏ ਨੂੰ ਤਾਂ ਖੈਰ ਕਾਫੀ ਸਾਲ ਹੋ ਗਏ, ਜਾਣੀ ਵਧੀਆ ਹੁਣ ਟ੍ਰੈਫਿਕ ਤੋਂ ਥੋੜ੍ਹੀ ਨਿਜਾਤ ਮਿਲੀ ਆ ਜੀ ਪੁਲ ਬਣਨ ਦੇ ਨਾਲ। ਨਹੀਂ ਤਾਂ ਗੱਡੀ ਲੰਘਦੀ ਹੁੰਦੀ ਸੀ ਟ੍ਰੇਨ, ਤੇ ਫਾਟਕ ਲੱਗ ਜਾਂਦਾ ਸੀ। ਇਹ ਗੁਰਦੁਆਰਾ ਸਾਹਿਬ ਆ ਜੀ। ਇਹ ਪੁਲ ਦੇ ਉੱਪਰ ਉੱਪਰ ਦੀ ਆਪਾਂ ਜਾ ਰਹੇ ਹਾਂ ਜੀ ਹੁਣ ਰਾਏਕੋਟ ਹੋ ਕੇ ਆਪਣੇ ਪਿੰਡ ਨੂੰ। ਪੁਲ ਉੱਤਰ ਗਏ ਆ ਜੀ ਹੁਣ। ਜੀ ਵੀਰੋ, ਇਹ ਜੀ ਅੰਤਰ ਰਾਸ਼ਟਰੀ ਹਵਾਈ ਅੱਡਾ ਹਲਵਾਰਾ। ਇਹ ਜੀ ਹਲਵਾਰਾ ਏਅਰਪੋਰਟ ਬਣਨ ਲੱਗਿਆ ਜੀ ਆਪਣਾ। ਹਜੇ ਸ਼ੁਰੂਆਤ ਹਜੇ ਹੋਈ ਨਹੀਂ ਹੈਗੀ, ਬਣ ਰਿਹਾ। ਤੇ ਬਸ ਆਉਣ ਵਾਲੇ ਟਾਈਮ ਦੇ ਵਿੱਚ ਇੱਥੋਂ ਵੀ ਇੰਟਰਨੈਸ਼ਨਲ ਹਵਾਈ ਸੇਵਾਵਾਂ ਸ਼ੁਰੂ ਹੋ ਜਾਣਗੀਆਂ। ਇਹ ਸਾਹਮਣੇ ਪਿੰਡ ਹਲਵਾਰਾ ਜੀ, ਇਹ ਹਲਵਾਰਾ ਪਿੰਡ ਹੈ। ਇਹ ਰਸਤਾ ਜਾਂਦਾ ਜੀ ਏਅਰਪੋਰਟ ਨੂੰ। ਇਹ ਹਲਵਾਰਾ ਜੀ। ਹਲਵਾਰਾ ਵੀ ਇਹ ਵੀ ਕਸਬਾ ਹੀ ਬਣ ਗਿਆ ਜੀ ਹੁਣ। ਪਿੰਡ ਤਾਂ ਆਪਾਂ ਕਹਿ ਸਕਦੇ ਹਾਂ ਪਿੰਡ ਆ, ਪਰ ਅੱਗੇ ਮਤਲਬ ਬਾਜ਼ਾਰ ਵਾਂਗੂ, ਸ਼ਹਿਰ ਵਾਂਗੂ ਹੀ ਹੋ ਗਿਆ ਜੀ। ਥੋੜ੍ਹੀ ਦੂਰੀ ਤੇ ਰਾਏਕੋਟ ਆ ਜੀ। ਪੁਰਾਣੀ ਬਿਲਡਿੰਗ ਬਣੀ ਹੋਈ ਹੈ ਜੀ, ਕੋਈ ਪੁਰਾਣੇ ਸਮੇਂ ਦਾ ਜੀ। ਇਹ ਉਰਦੂ ਦੇ ਵਿੱਚ ਕੁਝ ਲਿਖਿਆ ਹੋਇਆ ਜੀ। ਦੁਕਾਨਾਂ ਦੁਕਾਨਾਂ ਵਧੀਆ ਬਣੀਆਂ ਹੋਈਆਂ ਨੇ ਜੀ। ਆਹ ਮਸਜਿਦ ਹੈ ਜੀ, ਆਹ ਗੁਰੂ ਘਰ ਹੈ ਜੀ। ਵਾਹਿਗੁਰੂ ਜੀ। ਵੀਰੋ, ਰਾਏਕੋਟ ਆ ਗਏ ਆ ਜੀ, ਰਾਏਕੋਟ ਪੁੱਜ ਗਏ ਜੀ।
ਰਾਏਕੋਟ ਆ ਗਏ ਜੀ। ਧੁੱਪ ਨਿਕਲ ਆਈ, ਵਿੱਚੇ ਛਾਂ ਹੋ ਜਾਂਦੀ ਹੈ ਜੀ, ਵਿੱਚੇ ਬੱਦਲ ਹੋ ਜਾਂਦਾ ਹੈ ਜੀ। ਇਹ ਰਾਏਕੋਟ ਆ ਗਏ ਜੀ, ਪਹੁੰਚ ਗਏ, ਪੁੱਜ ਗਏ। ਆਹ ਦੇਖੋ ਵੀਰੋ, ਇਹ ਵੀ ਸ਼ਹਿਰ ਬਣ ਗਿਆ ਜੀ ਰਾਏਕੋਟ ਜੀ। ਸ਼ਹਿਰ ਬਣ ਕੀ ਗਿਆ ਜੀ, ਇਹ ਸ਼ਹਿਰ ਹੈਗਾ ਹੈ। ਹਾਂਜੀ, ਬਰਨਾਲਾ, ਮਲੇਰਕੋਟਲਾ। ਆਹ ਦੇਖੋ, ਹੁਣ ਆਪਾਂ ਜਾਣਾ ਜੀ ਰਾਈਟ ਹੈਂਡ, ਸੱਜੇ ਹੱਥ। ਇਸ ਤੋਂ ਬਾਅਦ ਆਪਣੇ ਸਿੱਧੇ ਪਿੰਡ ਨੂੰ ਰਸਤਾ ਜਾਂਦਾ ਜੀ। ਇਹ ਚੌਂਕ ਆ ਜੀ। ਇਹ ਜਾਂਦਾ ਜੀ ਸਿੱਧਾ ਰਸਤਾ ਆਪਣੇ ਪਿੰਡ ਨੂੰ। ਮਾਰਕੀਟ ਬਣੀ ਹੋਈ ਹੈ ਜੀ, ਬਹੁਤ ਸੋਹਣੀ। ਅੱਗੇ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਜੀ, ਜੋ ਕਿ ਟਾਹਲੀ ਸਾਹਿਬ ਨਾਮ ਤੇ ਵੀ ਮਸ਼ਹੂਰ ਹੈ ਜੀ। ਇਤਿਹਾਸਕ ਗੁਰੂ ਘਰ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ ਟਾਹਲੀਆਣਾ ਸਾਹਿਬ। ਗੁਰੂਆਂ ਦੀ ਜਿੰਨੀ ਸਿਫਤ ਕਰੀਏ ਜੀ, ਉਨੀ ਘੱਟ ਹੈ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਿਨ੍ਹਾਂ ਦੇ ਬੱਚਿਆਂ ਦੀ ਕੁਰਬਾਨੀ ਅਸੀਂ ਕਦੇ ਨਹੀਂ ਭੁੱਲ ਸਕਦੇ ਜੀ। ਇਹ ਹੈ ਜੀ ਸ੍ਰੀ ਗੁਰਦੁਆਰਾ ਟਾਹਲੀਆਣਾ ਸਾਹਿਬ ਜੀ। ਵਾਹਿਗੁਰੂ ਜੀ। ਹੁਣ ਆਪਣੇ ਪਿੰਡ ਨੂੰ ਚੱਲਦੇ ਹਾਂ ਜੀ। ਹਾਂਜੀ ਵੀਰੋ, ਇਹ ਪਿੰਡ ਜੀ ਚੱਕਰ ਹੈ ਜੀ, ਚੱਕਰ ਪਿੰਡ ਹੈ ਜੀ ਇਹ ਮੋਗੇ ਜ਼ਿਲ੍ਹੇ ਦਾ। ਦੇਖੋ ਜੀ, ਕਿੰਨਾ ਸੋਹਣਾ ਜੀ ਇਹ ਹੈ ਤਾਂ ਟੋਭਾ ਜੀ। ਦੇਖੋ ਇਹਦੇ ਆਲੇ ਦੁਆਲੇ ਕਿੰਨਾ ਸੋਹਣਾ ਪਿੰਡ ਵਾਲਿਆਂ ਨੇ ਬਣਾਇਆ ਹੋਇਆ ਜੀ ਬੈਠਣ ਨੂੰ। ਦੇਖੋ ਜੀ, ਦੇਖ ਲਓ ਜੀ, ਇਹ ਹੈ ਛੱਪੜ ਜੀ, ਹੈ ਛੱਪੜ। ਇਹਨੂੰ ਦੇਖੋ ਜੀ, ਪੱਕਾ ਬਣਾਇਆ ਹੋਇਆ ਜੀ। ਲਓ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ ਵਾਂ ਜੀ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਜੀ।
ਕਿੰਨਾ ਸੋਹਣਾ ਤਲਾਬ ਲੱਗਦਾ ਜੀ। ਇਦਾਂ ਹੀ ਜੀ ਜੇ ਸਾਰੇ ਪਿੰਡ ਦੀ ਪੰਚਾਇਤ ਜਾਂ ਸਾਰੇ ਪਿੰਡ ਇਦਾਂ ਹੀ ਕੋਈ ਪਿੰਡ ਦਾ ਸੁਧਾਰ ਕਰੇ ਜੀ, ਕਿੰਨਾ ਸੋਹਣਾ ਲੱਗੇ ਜੀ। ਵੈਸੇ ਸਾਡੇ ਪਿੰਡ ਦਾ ਇੱਕ ਨੌਜਵਾਨ ਮੁੰਡਾ ਹੁਣ ਸਰਪੰਚ ਬਣਿਆ ਜੀ, ਔਰ ਨੌਜਵਾਨ ਮੁੰਡੇ ਆ ਜਿਹੜੇ ਜੀ ਮੈਂਬਰ ਬਣੇ ਨੇ, ਤੇ ਉਮੀਦ ਆ ਜੀ ਸਾਨੂੰ ਵੀ ਸਾਡੇ ਆਪਣੇ ਪਿੰਡ ਦਾ ਸੁਧਾਰ ਹੋਊਗਾ ਜੀ, ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਨਗੇ ਜੀ। ਕੋਸ਼ਿਸ਼ ਕੀ ਜੀ, ਉਹ ਕਰਨਗੇ ਵੀ, ਉਮੀਦ ਆ ਜੀ। ਜਦੋਂ ਕੋਈ ਚੰਗਾ ਬੰਦਾ ਸਰਪੰਚ ਬਣਦਾ ਜੀ, ਕੋਈ ਮੈਂਬਰਾਨ ਵਧੀਆ ਬਣਦੇ ਨੇ ਜੀ ਮੁੰਡੇ, ਤਾਂ ਸਾਰਾ ਕੁਝ ਵਧੀਆ ਹੁੰਦਾ ਜੀ। ਇਹ ਪਿੰਡ ਨੂੰ ਜੀ ਰਸਤਾ ਜਾਂਦਾ ਜੀ ਆਪਣੇ। ਇਧਰੋਂ ਮੈਂ ਆਇਆ ਜੀ ਰਾਏਕੋਟ ਸਾਈਡ ਤੋਂ ਜੀ। ਚਲੋ ਹੁਣ ਚੱਲਦੇ ਆਂ ਜੀ ਪਿੰਡ। ਕਾਮਾ ਪਿੰਡ ਜੀ ਲੈਫਟ ਹੈਂਡ ਨੂੰ ਜੀ, ਤੇ ਮੀਨੀਆਂ ਸਿੱਧਾ ਜਾਂਦਾ ਰਸਤਾ ਜੀ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਧੁੱਪ ਸੇਕ ਰਹੇ ਹੋ?
ਹਾਂਜੀ।
ਧੁੱਪ ਸੇਕ।
ਹਾਂਜੀ।
ਇਹ ਬਜ਼ੁਰਗ ਬੈਠੇ ਆ ਬਾਈ, ਧੁੱਪ ਸੇਕਦੇ ਨੇ ਜੀ ਬਾਬਾ ਜੀ। ਤੇ ਆਪਣਾ ਪਿੰਡ ਆ ਜੀ ਮੀਨੀਆਂ।
ਅੱਛਾ ਜੀ।
ਪਿੰਡ ਤਾਂ ਵੈਸੇ ਹੁਣ ਲੁਧਿਆਣੇ ਜ਼ਿਲ੍ਹੇ 'ਚ ਰਹਿੰਦੇ ਆ ਜੀ, ਮਲਕਪੁਰ ਪਿੰਡ ਆ।
ਅੱਛਾ ਜੀ।
ਇਹ ਪਿਛਲਾ ਪਿੰਡ ਆਪਣਾ ਮੀਨੀਆ। ਮੈਂ ਚੱਲ ਪਿੰਡ ਜਾ ਕੇ ਆਉਣੇ ਆ ਜੀ ਅੱਜ, ਮਿਲ ਕੇ ਆਉਣੇ ਆ ਜੀ। ਹੋਰ ਠੀਕ ਠਾਕ ਜੀ?
ਹਾਂਜੀ, ਹਾਂਜੀ, ਹੋਰ ਚਾਹ ਪਾਣੀ?
ਬਸ ਜੀ, ਧੰਨਵਾਦ ਬਾਬਾ ਜੀ ਤੁਹਾਡਾ ਬਹੁਤ ਬਹੁਤ। ਇਹ ਬਜ਼ੁਰਗ ਬਾਈ ਜੀ ਕੰਮ ਕਰ ਰਹੇ ਨੇ ਜੀ, ਦੁਕਾਨ ਬਣਾ ਰਹੇ ਨੇ। ਚਲੋ, ਕਿੰਨਾ ਪਿਆਰ ਹੁੰਦਾ ਪਿੰਡਾਂ ਦੇ ਵਿੱਚ ਜੀ, ਪਿਆਰ ਨਾਲ ਆਪਦਾ ਮਿਲਦੇ ਵਰਤਦੇ ਨੇ ਜੀ, ਇੱਕ ਦੂਜੇ ਨੂੰ ਪਿਆਰ ਕਰਦੇ ਨੇ ਜੀ। ਇਹੀ ਹੁੰਦੀ ਹੈ ਜੀ ਪਿੰਡਾਂ ਦੀ ਸੁਗਾਤ, ਜਦੋਂ ਆਪਾਂ ਇੱਕ ਦੂਜੇ ਨੂੰ ਮਿਲਦੇ ਆ ਜੀ, ਦੇਖਦੇ ਆ ਜੀ, ਤਾਂ ਹੱਸ ਖੇਡ ਕੇ ਮਿਲਦੇ ਨੇ ਜੀ ਸਾਰੇ। ਲਓ ਜੀ, ਆਹ ਲਓ ਜੀ, ਸਾਡੇ ਪਿੰਡ ਨੂੰ ਰਸਤਾ ਮੁੜ ਗਿਆ ਜੀ ਮੀਨੀਆਂ ਨੂੰ। ਪਿੰਡ ਜਾ ਕੇ ਮਿਲਦੇ ਆ ਜੀ ਹੁਣ। ਲਓ ਜੀ, ਅਸੀਂ ਪਿੰਡ ਆ ਗਏ ਜੀ। ਇਹ ਸਾਡਾ ਪਿੰਡ ਮੀਨੀਆ ਜੀ। ਬੈਕ ਤੋਂ ਤੁਹਾਨੂੰ ਬੰਦਾ ਦਿਖਾਣਾ ਜੀ, ਪਰ ਮੈਨੂੰ ਤਾਂ ਸ਼ਾਇਦ ਜਾਣਦੇ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਡਾ ਹੀ ਪਿੰਡ ਆ ਜੀ ਇਹ ਵੀ।
ਹਾਂਜੀ ਹਾਂ।
ਸਾਡਾ ਵੀ ਇਹੀ ਪਿੰਡ ਆ।
ਕਿਹਦੇ ਬੱਚੇ?
ਗਿੰਦਰ ਹੋਣੀ ਐ ਨੀ ਇੱਧਰ ਮੰਦਿਰ ਬਣਿਆ ਹੋਇਆ ਘਰ ਦੇ ਵਿੱਚ।
ਆਪਣੇ ਮੱਲੇ ਰਾਹ ਤੇ? ਹਾਂ ਹਾਂ,
ਹਾਂ, ਉਹ ਸਾਡੇ ਤਾਇਆਂ ਦੇ ਗਾਹਾਂ ਪੋਤੇ ਨੇ, ਮੁੰਡੇ ਨੇ।
ਠੀਕ ਹੈ, ਠੀਕ ਹੈ,
ਸਾਡਾ ਪਿੰਡ ਤਾਂ ਲੁਧਿਆਣੇ ਜ਼ਿਲ੍ਹੇ 'ਚ ਆ ਹੁਣ,
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਸਾਡਾ ਪਿੰਡ ਆ ਇਹ ਮੀਨੀਆ।
ਹੋਰ ਸੇਵਾ ਕੋਈ?
ਪਿਛਲਾ ਪਿੰਡ ਸ਼ਾਇਦ ਤੁਸੀਂ ਮੇਰੇ ਪਾਪਾ ਜੀ ਨੂੰ ਜਾਣਦੇ ਹੋਵੋਗੇ ਜਾਂ ਤੁਹਾਡੇ ਬਜ਼ੁਰਗ ਜਾਣਦੇ ਹੋਣੇ ਆ, ਪੰਡਤ ਲਛਮਣ ਦਾਸ।
ਕਿਹੜੇ? ਲਛਮਣ ਦਾਸ ਦੇਖਿਆ ਤਾਂ ਹੈਗਾ ਨਿੱਕਿਆਂ ਜਿਹੇ ਹੁੰਦਿਆਂ ਨੇ, ਕਿਉਂ ਵੀ ਨਿੱਕਾ ਜਿਹਾ ਹੁੰਦਿਆਂ ਨੇ ਦੇਖਿਆ।
ਹਾਂ, ਮੇਰੇ ਪਿਤਾ ਜੀ ਸੀਗੇ ਜੀ। ਹਾਂ, ਨਿੱਕੇ ਹੁੰਦੇ ਨੇ ਦੇਖਿਆ ਹੋਣਾ।
ਉਹ ਤਾਂ ਤੈਨੂੰ ਮੈਂ ਦੱਸ ਵੀ ਦਿੰਦਾ, ਮੇਰੇ ਸਾਹ ਨਾਲ ਡਾਕਟਰੀ
ਅੱਜ ਪਿੰਡ ਚਿੱਤੇ ਆਇਆ ਤੇ ਪਿੰਡ ਨੂੰ ਆ ਗਏ।
ਹਾਂ, ਨਹੀਂ ਪਿੰਡ ਤਾਂ ਆਉਂਦਾ ਰਹਿਣਾ ਜੀ ਮੈਂ,
ਦਾ ਕੰਮ ਵੀ ਕਰਦਾ ਸੀ ਉਹ।
ਠੀਕ ਠੀਕ ਹੈ, ਠੀਕ।
ਮੱਥਾ ਟੇਕਣ ਆਉਂਦਾ ਰਹਿਣਾ ਜੀ ਮੈਂ। ਹਾਂਜੀ ਹਾਂ, ਹਾਂਜੀ ਹਾਂ, ਬਸ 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 ਬਸ, ਉਹੀ ਉਹੀ ਉਹੀ।
ਕਿਉਂ ਬਈ, ਡਾਕਟਰੀ ਦਾ ਕੰਮ ਵੀ ਕਰਦਾ ਸੀ ਨਾ। ਆਹ ਤੇ ਟਾਂਕੇ ਉਹਦੇ ਲਾਏ ਵੇ ਆ। ਇੱਥੋਂ ਮੇਰਾ ਐ ਵੱਢਿਆ ਗਿਆ ਸੀ ਗੁੱਟ, ਉਹਦੇ ਲਾਏ ਵੇ ਆ ਟਾਂਕੇ।
ਆਹ ਦੇਖੋ ਮੇਰੇ ਪਾਪਾ ਜੀ ਦੀ ਗੱਲ ਕਰਦੇ ਨੇ ਜੀ।
ਫਿਰ ਹੁਣ ਲੱਗ ਗਿਆ ਪਤਾ।
ਆਹ ਬਜ਼ੁਰਗ ਖੜੇ ਨੇ ਪਿੱਛੇ ਜੀ, ਘਰ ਬਣਾ ਰਹੇ ਨੇ ਜੀ। ਚਲੋ ਠੀਕ ਹੈ ਜੀ,
ਓਕੇ ਜੀ।
ਕੋਈ ਨਹੀਂ, ਓਕੇ। ਹੋਰ ਸੇਵਾ ਕੋਈ?
ਬਸ ਜੀ ਬਸ ਜੀ, ਧੰਨਵਾਦ ਜੀ।
ਆ ਜਾਓ, ਕੋਈ ਨਹੀਂ, ਤੁਹਾਡਾ ਹੀ ਆ ਵੀ ਘਰ ਆ।
ਆਹ ਕੋਈ ਚੱਕਰ ਨਹੀਂ ਜੀ, ਪਿੰਡ ਵਾਲਿਆਂ ਨੂੰ ਮਿਲ ਲੈਂਦੇ ਆ ਤਾਂ ਖੁਸ਼ ਹੋ ਜਾਂਦਾ ਮਨ।
ਹਾਂ।
ਹਾਂਜੀ ਠੀਕ ਹੋ? ਮੋਗਾ ਵਾਲਿਓ, ਮੀਨੇ ਵਾਲਿਓ?
ਵਧੀਆ ਵਧੀਆ।
ਇਹ ਦੇਖੋ ਪਿੰਡਾਂ ਦੇ ਵਿੱਚ ਜੀ ਕਿੰਨੇ ਖੁਸ਼ ਹੁੰਦੇ ਨੇ ਜੀ ਦੇਖ ਕੇ ਜੀ ਹਨਾ ਇੱਕ ਦੂਜੇ ਨੂੰ ਜੀ, ਮਨ ਖੁਸ਼ ਹੋ ਜਾਂਦਾ। ਉਹ ਘਰ ਆ ਜੀ ਆਪਣਾ ਪਿਛਲਾ, ਉਹ ਖੇਤਾਂ ਦੇ ਵਿੱਚ ਜਗ੍ਹਾ ਦਿਖਦੀ ਹੋਣੀ ਆ ਜੀ, ਇਹ ਦੂਰੋਂ ਹੀ ਘਰ ਦਾ ਪਤਾ ਲੱਗ ਜਾਂਦਾ ਜੀ। ਆਹ ਮੰਦਿਰ ਬਣਿਆ ਹੋਇਆ ਜੀ ਵਿੱਚ, ਇਹ ਆਪਣਾ ਘਰ ਹੈ ਜੀ। ਆਹ ਦੇਖੋ, ਆਹ ਦੇਖੋ, ਆਹ ਭੈਣਾਂ ਪੱਠੇ ਲੈਣ ਜਾਂਦੀਆਂ ਜੀ, ਪੱਠੇ ਲੈਣ ਚੱਲੀਆਂ ਜੀ। ਸਾਡਾ ਪਿੰਡ ਇਹੀ ਆ ਜੀ। ਹਾਂਜੀ, ਪਿੰਡ ਦੇ ਵਿੱਚ ਆ ਗਏ ਜੀ। ਉਹ ਬਾਰ-ਬਾਰ ਸੱਜਣ ਮਿੱਤਰ ਮਿਲੇ, ਉਹਨਾਂ ਨਾਲ ਗੱਲਾਂ ਕੀਤੀਆਂ, ਬੜਾ ਮਨ ਖੁਸ਼ ਹੋਇਆ। ਆ ਲਓ ਜੀ, ਤੁਹਾਨੂੰ ਆਹ ਬਜ਼ੁਰਗਾਂ ਨੂੰ ਮਿਲਾ ਕੇ ਲੈ ਕੇ ਆਉਣਾ। ਰਸਤਾ ਜਾਂਦਾ ਜੀ ਆਪਣੇ ਘਰ ਨੂੰ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਬਜ਼ੁਰਗੋ?
ਆਹੀ ਪਿੰਡ ਆ ਜੀ ਆਪਣਾ ਮੀਨੀਆ ਜੀ? ਅਸੀਂ ਵੀ ਇਸ ਪਿੰਡ ਦੇ ਹੀ ਆ ਜੀ।
ਅੱਛਾ।
ਪੰਡਤ ਲਛਮਣ ਦਾ ਮੁੰਡਾ ਜੀ ਮੈਂ।
ਓ ਬੱਲੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਠੀਕ ਆ, ਠੀਕ ਆ।
ਹੋਰ ਜੀ, ਠੀਕ ਹੋ ਜੀ?
ਹਾਂ, ਉਹ ਰਹਿੰਦਾ ਸੀ ਮਲਕਪੁਰ।
ਹਾਂਜੀ, ਮਲਕਪੁਰੋਂ ਹੀ ਆਇਆ ਜੀ ਮੈਂ।
ਮਲਕਪੁਰ ਆਏ ਆ?
ਹਾਂਜੀ ਹਾਂ।
ਠੀਕ ਆ।
ਉਹ ਅਰਜਨ ਸਿੰਘ ਕੇ ਆਪਣੀ ਮਾਤਾ ਜੀ ਆਏ ਹੋਏ ਨੇ, ਉਹਨਾਂ ਨੂੰ ਲੈਣ ਆਇਆ। ਕਾਫੀ ਦਿਨ ਹੋ ਗਏ ਉਹਨਾਂ ਨੂੰ ਮਿਲਣ ਆਈ ਸੀਗੀ ਸਾਡੀ ਮਾਤਾ ਜੀ।
ਅੱਛਾ।
ਬੀਬੀ ਮੇਰੀ।
ਅਰਜਨ ਕੇ?
ਅਰਜਨ ਜਿਉਣ ਮਿਲੀਏ ਕੇ।
ਅੱਛਾ, ਉਹਨਾਂ ਦੇ।
ਹਾਂਜੀ ਹਾਂ।
ਅਰਜਨ ਜਾਂਦਾ ਸੀ, ਮੈਂ ਵੀ ਗਿਆ ਇੱਕ ਵਾਰ ਪਾਪੇ ਨਾਲ।
ਅੱਛਾ।
ਗਏ ਹੋ ਤੁਸੀਂ?
ਹਾਂ, ਮੈਂ ਗਿਆ ਮੈਂ ਘਰੇ।
ਪਿੰਡ? ਅੱਛਾ ਅੱਛਾ, ਠੀਕ ਹੈ, ਠੀਕ।
ਉੱਚੇ ਥਾਂ ਤੇ ਘਰ ਸੀ ਨਾ ਸਾਡਾ।
ਹਾਂ, ਇਹ ਬਜ਼ੁਰਗ ਬੈਠੇ ਨੇ ਜੀ ਆਪਣੇ ਪਿਛਲੇ ਪਿੰਡ ਦੇ ਜੀ, ਮੀਨੀਆਂ ਦੇ ਜੀ। ਇਹ ਪਾਪਾ ਜੀ ਨੂੰ ਜਾਣਦੇ ਨੇ ਜੀ, ਮੈਨੂੰ ਤਾਂ ਨਹੀਂ ਜਾਣਦੇ ਹੈਗੇ। ਤੇ ਹੁਣ ਜਦੋਂ ਆਪਾਂ ਦੱਸਦੇ ਆਂ ਫੇਰ ਹੀ ਪਤਾ ਲੱਗਦਾ ਜੀ। ਹਾਂਜੀ ਹਾਂਜੀ, ਬਸ ਜੀ, ਧੰਨਵਾਦ ਜੀ। ਉਹਨਾਂ ਨੂੰ ਲੈ ਕੇ ਜਾਣਾ ਜੀ ਬਸ, ਉਹਨਾਂ ਨੂੰ ਮਿਲਣ ਆਇਆ ਮੈਂ ਕਿਹਾ ਚੱਲ ਮਿਲ ਚੱਲਦੇ ਆਂ, ਨਾਲੇ ਲੈ ਆਉਣੇ ਆ ਜੀ। ਲਓ ਠੀਕ ਹੈ ਜੀ।
ਉੱਥੇ ਆਪਣੇ ਡੇਰੇ 'ਚ ਹੀ ਕੰਮ?
ਹਾਂਜੀ ਹਾਂਜੀ ਹਾਂਜੀ, ਉੱਥੇ ਜੀ, ਉੱਥੇ ਹੀ, ਉੱਥੇ ਹੀ, ਪਿੰਡ ਹੀ ਪਿੰਡ। ਹਾਂਜੀ ਹਾਂਜੀ, ਪਿੰਡ 'ਚ ਹੀ ਜੀ, ਪਿੰਡ 'ਚ ਹੀ। ਠੀਕ ਹੈ ਜੀ।
ਜੀ ਆਇਆਂ ਨੂੰ।
ਹਾਂਜੀ ਹਾਂਜੀ, ਬਸ ਜੀ ਬਸ, ਧੰਨਵਾਦ ਬਾਬਾ ਜੀ, ਧੰਨਵਾਦ ਜੀ। ਚੱਲ ਜੀ, ਠੀਕ ਹੋ? ਵਧੀਆ ਜੀ। ਲਈ ਜਾਂਦੇ ਹੋ ਨਜ਼ਾਰੇ ਜੀ, ਤਾਸ਼ ਕੁੱਟੀ ਜਾਂਦੇ ਹੋ? ਤੁਹਾਡੇ ਪਿੰਡ ਦੇ ਹੀ ਆ ਜੀ ਆਪਾਂ ਵੀ, ਮੀਨੀਆਂ ਦੇ। ਪੰਡਤ ਲਛਮਣ ਦਾ ਮੁੰਡਾ ਜੀ ਮੈਂ। ਪਛਾਣਦੇ ਹੋ? ਪਾਪਾ ਜੀ ਨੂੰ ਨਹੀਂ ਜਾਣਦੇ ਸੀ? ਉਹ ਗਿੰਦਰ ਹੋਣੀ, ਤੋਤੇ ਹੋਣੀ, ਜਾਣਦੇ ਹੋ ਨਾ?
ਹਾਂ, ਮਾੜੇ ਮਾੜੇ ਦੇਖੇ ਆ।
ਹਾਂ, ਮੈਂ ਪੰਡਤ ਸ਼੍ਰੀ ਲਛਮਣ ਦਾ ਮੁੰਡਾ ਜੀ, ਲਛਮਣ ਦਾਸ ਦਾ।
ਕਿੱਥੇ ਰਹਿੰਦੇ ਆ?
ਮਲਕਪੁਰ ਜੀ, ਲੁਧਿਆਣੇ ਜ਼ਿਲ੍ਹੇ 'ਚ। ਮਲਕਪੁਰ, ਮਲਕਪੁਰ ਰਹਿੰਦੇ ਆ।
ਮਲਕਪੁਰ ਚੀਮਨਾ?
ਨਾ ਨਾ ਜੀ, ਉਹ ਮਲਕ ਚੀਮਨਾ ਤਾਂ ਜਗਰਾਉਂ ਕੋਲੇ ਆ। ਇਹ ਜੀ ਹੰਬੜਾ ਰੋਡ ਤੇ ਆ।
ਹੰਬੜਾ ਰੋਡ ਤੇ।
ਹਾਂਜੀ।
ਹੋਰ ਚਾਹ ਪਾਣੀ?
ਬਸ ਜੀ, ਬਸ ਜੀ। ਮੈਂ ਤੁਹਾਨੂੰ ਆਹ ਤਾਸ਼ ਖੇਡਦੇ ਨੂੰ ਦੇਖਿਆ ਜੀ, ਮੈਂ ਬਾਬਾ ਜੀ ਤਾਸ਼ ਕੁੱਟਣ ਲੱਗੇ ਨੇ। ਵਧੀਆ ਲੱਗਦੇ ਹੋ, ਇਹ ਕਿਤੇ ਮਿਲਦੀ ਹੈ ਜੀ ਗੱਲ। ਹੋਰ ਠੀਕ ਠਾਕ ਜੀ? ਚਲੋ ਠੀਕ ਆ ਜੀ। ਭਾਈ ਇਹ ਬਜ਼ੁਰਗ ਸੀ, ਤਾਸ਼ ਖੇਡਦੇ ਸੀਗੇ ਜੀ। ਦੇਖ ਕੇ ਬਜ਼ੁਰਗਾਂ ਨੂੰ ਮਨ ਖੁਸ਼ ਹੋਇਆ। ਇਹ ਬਜ਼ੁਰਗਾਂ ਨੂੰ ਮਿਲੋ ਜੀ, ਸਾਡੇ ਪਾਪਾ ਜੀ ਨਾਲ ਬਹੁਤ ਪਿਆਰ ਹੁੰਦਾ ਸੀ ਇਹਨਾਂ ਦਾ ਜੀ। ਹਾਂਜੀ ਬਾਬਾ ਜੀ, ਠੀਕ ਹੋ ਜੀ?
ਹਾਂਜੀ ਹਾਂ, ਬਹੁਤ ਵਧੀਆ ਜੀ।
ਹੁਣ ਆਏਂ ਦੱਸੋ ਬਾਬਾ ਜੀ ਇੱਕ ਗੱਲ ਕਿ ਪਹਿਲਾਂ ਘਰ ਕੱਚੇ ਸੀ, ਲੋਕਾਂ ਦੇ ਮਨ ਪੱਕੇ ਹੁੰਦੇ ਸੀਗੇ, ਹੈਂ ਜੀ? ਤੇ ਹੁਣ ਘਰ ਪੱਕੇ ਨੇ ਤੇ ਦਿਲ ਕੱਚੇ ਕਿਉਂ ਹੋ ਗਏ?
ਕੱਚੇ ਹੋ ਗਏ, ਦਿਲ ਉਹ ਆਏਂ ਹੋ ਗਏ ਵੀ ਉਪਮਾ ਹੋ ਗਏ ਸਾਰੇ।
ਹਾਂਜੀ।
ਲਾਲਚ 'ਚ ਹੋ ਗਏ।
ਹਾਂਜੀ।
ਉਦੋਂ ਲਾਲਚ ਨਹੀਂ ਸੀ, ਉਦੋਂ ਪ੍ਰੇਮ ਸੀ।
ਉਦੋਂ ਪ੍ਰੇਮ ਸੀਗਾ ਜੀ। ਆਹ ਦੇਖ ਲਓ ਜੀ, ਕਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ ਬਾਬਾ ਜੀ ਨੇ ਜੀ। ਪਹਿਲਾਂ ਪਿਆਰ ਹੁੰਦਾ ਸੀ ਜੀ, ਪ੍ਰੇਮ ਹੁੰਦਾ ਸੀ ਜੀ, ਤੇ ਹੁਣ ਕੀ ਰਹਿ ਗਿਆ ਜੀ? ਬਸ ਜੇ ਮਿਲ ਗਏ ਤਾਂ ਪਿਆਰ ਆ ਜੀ, ਨਾ ਮਿਲੇ ਤਾਂ ਕੁਝ ਵੀ ਨਹੀਂ।
ਫਲੂਦਾ ਦੀਆਂ।
ਹਾਂਜੀ, ਯਾਦਗਾਰਾਂ ਹੈਗੀਆਂ ਜੀ, ਉਹ ਪੁਰਾਣੇ ਬੰਦੇ ਜਿਹੜੇ ਮਿਲਦੇ ਨੇ ਜੀ, ਸੱਜਣ ਮਿੱਤਰ ਜੀ।
ਹਾਂਜੀ ਹਾਂਜੀ।
ਵੈਸੇ ਪਿੰਡਾਂ ਦੇ ਵਿੱਚ ਤਾਂ ਹੈਗਾ ਜੀ ਹਜੇ ਵੀ।
ਪਿੰਡਾਂ 'ਚ ਤਾਂ, ਸ਼ਹਿਰਾਂ 'ਚ ਨਹੀਂ।
ਨਾ ਨਾ ਨਾ, ਸ਼ਹਿਰਾਂ ਦੇ ਵਿੱਚ ਕੁਛ ਨਹੀਂ ਜੀ।
ਬਾਕੀ ਜਿਹੜੀ ਤੁਸੀਂ ਕੈਨੇਡਾ ਦੀ ਗੱਲ ਕਰਦੇ ਹੋ, ਉੱਥੇ ਤਾਂ ਖਤਮ ਹੋ ਗਈ, ਇਕੱਲਾ ਪੈਸੇ ਵਾਸਤੇ ਹੀ ਫਿਰਦਾ ਬੰਦਾ।
ਖਤਮ ਹੀ ਆ ਜੀ ਕਹਾਣੀ ਜੀ। ਸਹੀ ਗੱਲ ਆ ਜੀ।
ਆਹੋ।
ਤੁਸੀਂ ਮਾਰੋ ਗੇੜਾ, ਉਧਰ ਆਓ ਜੀ।
ਅੱਜ ਉਹ ਮੁੰਡੇ ਦੱਸਦੇ ਹੁੰਦੇ ਐ, ਮੈਂ ਝੂਠ ਮਾਰਦਾ ਨਹੀਂ ਪਤਾ। ਉਹਨਾਂ ਦੇ ਨਾਲ ਹੀ ਆਪਣਾ ਘਰ ਆ ਉੱਥੇ ਪੁਰਾਣਾ।
ਅੱਛਾ ਅੱਛਾ, ਉਧਰ ਆ, ਉਧਰ ਮੱਲੇ ਵਾਲੇ ਰਾਹ ਤੇ?
ਨਹੀਂ ਨਹੀਂ, ਇੱਥੇ ਆ ਜੱਗੇ 'ਚ।
ਅਰਜਨ ਸਿੰਘ ਕੇ ਜੱਗੇ ਕੇ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਹੁਣ ਤਾਂ ਇੱਧਰ ਬਾਹਰ ਆ ਗਏ ਜਿਵੇਂ ਤੁਸੀਂ ਆਨੇ ਆ।
ਹਾਂਜੀ, ਚਲੋ ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਹੋਰ ਸਭ ਵਧੀਆ ਜੀ?
ਹਾਂਜੀ, ਬੜੀ ਜ਼ਰੂਰ ਆ ਕੇ ਪਿੰਡ ਜਦੋਂ ਆਉਂਦੇ ਆ, ਗੇੜਾ ਗੂੜਾ ਮਾਰਦੇ ਆ, ਮਿਲ ਲਿਆ ਕਰੋ।
ਚਲੋ ਮਿਲਿਆ ਕਰਾਂਗੇ ਜੀ ਬਾਬਾ ਜੀ, ਜਦੋਂ ਆਉਂਦੇ ਕਰਦੇ ਜੀ। ਹਾਂਜੀ, ਉਧਰ ਵੀ ਬੈਠੇ ਨੇ ਜੀ। ਆ ਦੇਖੋ ਬੋਹੜ ਦਾ ਦਰਖਤ ਆ ਜੀ, ਆ ਥੱਲੇ ਜੀ ਧੁੱਪ ਸੇਕਦੇ ਹੋ ਜੀ। ਬਾਬਾ ਜੀ ਨੂੰ ਮਿਲ ਕੇ ਆਣਾ।
ਪੁੱਛ ਲਓ ਬਾਬਾ ਦਾ ਜਾਣਦਾ ਉਹਨਾਂ ਨੂੰ ਪੂਰਾ।
ਉਹ ਜਾਣਦੇ ਨੇ ਜੀ, ਬਾਬਾ ਜੀ ਜਾਣਦੇ ਹੋਣੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀ।
ਆ ਜਾ, ਮੈਂ ਪਛਾਣਿਆ ਨਹੀਂ ਤੈਨੂੰ।
ਮੈਂ ਤੁਹਾਨੂੰ ਦੱਸੂਗਾ ਇੰਟਰੋਡਕਸ਼ਨ ਜੀ, ਫੇਰ ਪਤਾ ਲੱਗੂਗਾ ਜੀ।
ਅੱਛਾ ਅੱਛਾ।
ਪੰਡਤ ਲਛਮਣ ਦਾਸ ਜੀ ਦਾ ਮੁੰਡਾ ਜੀ ਮੈਂ।
ਉਹ ਬੱਲੇ, ਹਾਂ ਬਸ ਪਛਾਣ ਕੇ।
ਪਛਾਣ ਗਏ ਜੀ ਹੁਣ?
ਦੱਸੇ ਤੋਂ ਪਤਾ ਲੱਗ ਗਿਆ ਨਾ, ਦੱਸੇ ਤੋਂ ਪਤਾ।
ਮਾਲਕਪੁਰ ਚਲਿਆ ਗਿਆ ਸੀ।
ਹਾਂ, ਮਲਕਪੁਰ ਚਲੇ ਗਏ ਜੀ।
ਹਾਂ, ਉੱਥੋਂ ਆਇਆ।
ਹਾਂਜੀ, ਇੱਥੇ ਮਾਤਾ ਆਈ ਹੋਈ ਆ ਆਪਣੀ, ਆਪਣੇ ਅਰਜਨ ਸਿੰਘ ਕੇ ਆ ਜੱਗੇ ਹੁਣਾਂ ਦੇ, ਉੱਥੇ ਮਿਲਣ ਆਏ ਸੀ ਇਹਨਾਂ ਦੇ ਚਾਰ।
ਅੱਛਾ। ਹਾਂ, ਅੱਛਾ। ਤੇ ਆਪਣਾ ਜਸਵੰਤ ਹੈਗਾ?
ਨਹੀਂ, ਜਸਵੰਤ ਵੀ ਗੁਜ਼ਰ ਗਿਆ ਜੀ। ਉਹਨਾਂ ਦੇ ਮੁੰਡੇ ਹੈਗੇ ਆ ਜੀ।
ਗੁਜ਼ਰ ਗਿਆ? ਮੁੰਡੇ ਤਾਂ ਹੈਗੇ ਹੀ, ਜਾਇਆ ਘਰੇ, ਸੜਕ ਤੇ ਹੀ ਘਰ ਆ, ਰੋਡ ਤੇ।
ਹਾਂ, ਸੜਕ ਤੇ ਘਰ ਆ ਜੀ ਉਹਨਾਂ ਦਾ। ਉਹਨਾਂ ਦੇ ਘਰ ਦੇ ਪਿੱਛੇ ਆਪਣਾ ਘਰ ਆ ਜੀ।
ਠੀਕ ਹੈ।
ਹਾਂਜੀ ਹਾਂ, ਉਹਨਾਂ ਦੇ ਘਰ ਦੇ ਪਿੱਛੇ ਆਪਣਾ ਘਰ ਆ। ਹੋਰ ਸਭ?
ਤੇ ਪਿਛਲੇ ਪਾਸੇ ਉਹ ਇੱਥੇ ਉਹਨਾਂ ਦੀ ਸਕੀਰੀ ਆ, ਤਿੰਨ ਕੋਠੀਆਂ, ਤਿੰਨ ਭਰਾ ਬਹਾਦਰ ਹੋਣੀ।
ਅੱਛਾ ਜੀ।
ਪਿਛਲੇ ਪਾਸੇ ਹੀ ਜਸਵੰਤ ਕੇ ਆਏ, ਪਰੋਂ ਫਰਕ ਨਾਲ ਖੇਤਾਂ ਦਿਆਂ ਚ।
ਕਿਹਨਾਂ ਦੇ ਘਰੇ ਜੀ? ਕੌਣ ਨੇ?
ਮੇਰਾ ਖਿਆਲ ਉਹਦਾ ਨਾਮ ਬਹਾਦਰ ਹੀ ਆ।
ਬਹਾਦਰ ਜੀ ਮੈਂ ਨਹੀਂ ਜਾਣਦਾ ਹੈਗਾ ਬਾਬਾ ਜੀ।
ਉਹ ਹਸਨਪੁਰ ਵਿਆਹਿਆ ਵਾ।
ਹਸਨਪੁਰ ਮੈਂ ਨਹੀਂ ਜਾਣਦਾ ਹੈਗਾ।
ਤਿੰਨ ਘਰ ਆ ਉਹ, ਤਿੰਨੇ ਭਰਾ ਸਕੇ।
ਠੀਕ ਹੈ ਜੀ, ਚਲੋ।
ਉਹ ਅਸੀਂ ਉੱਥੇ ਜਾ ਵੜੇ, ਮੈਂ ਤਾਂ ਪੜਦਾ ਐ ਝਾਕਣ ਲੱਗ ਗਿਆ ਅੰਦਰ ਬੈਠਾ, ਜਿਹੜਾ ਵਿਚਾਲੇ ਹਾਲ ਦੇਖ ਕੇ।
ਅੱਛਾ। ਅੱਛਾ ਅੱਛਾ ਅੱਛਾ।
ਮੈਨੂੰ ਕਹਿੰਦਾ, ਬਾਈ ਇਹ ਨਾ ਕਣਕ ਵੇਚ ਕੇ ਬਣਿਆ, ਨਾ ਝੋਨਾ ਵੇਚ ਕੇ ਬਣਿਆ।
ਹਾਂਜੀ।
ਇੱਕ ਕਿੱਲਾ ਦਿੱਤਾ ਸੀ, ਕਹਿੰਦਾ ਮਖੂ 40 ਕਿੱਲੇ ਪੈਲੀ ਦੇ ਲੈ ਲਏ ਆ, ਨਾਲੇ ਆ ਘਰ ਪਾ ਲਏ ਤਿੰਨਾਂ ਨੇ।
ਅੱਛਾ। ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖੋ ਮਿਹਨਤ ਦੇ ਨਾਲ ਹੀ ਆ ਜੀ, ਮਿਹਨਤ।
ਚੇਤੇ ਕਰਦੇ ਹੁੰਦੇ ਆ ਲਛਮਣ ਦਾਸ ਨੂੰ।
ਹਾਂਜੀ, ਪਾਪਾ ਜੀ ਤਾਂ ਬਹੁਤ ਪਿੰਡ ਦਾ ਤਾਂ ਮੋਹ ਬਹੁਤ ਸੀ ਉਹਨਾਂ ਨੂੰ ਜੀ। ਮੀਨੀਆਂ ਨਾਲ ਤਾਂ ਬਹੁਤ।
ਪਿੰਡ ਦਾ ਪਿੰਡ ਹੀ ਹੁੰਦਾ ਹੈ।
ਪਿੰਡ ਤਾਂ ਪਿੰਡ। ਹੁਣ ਸਾਡਾ ਵੀ ਪਿੰਡ ਇਹੀ ਹੈ ਜੀ।
ਮਨਾ।
ਹੁਣ ਪਿਛੋਕੜ ਤਾਂ ਨਹੀਂ ਜੀ ਕਦੇ ਭੁੱਲਿਆ ਜਾਂਦਾ ਜੀ, ਹਨਾ? ਪਿੰਡ ਤਾਂ ਪਿੰਡ ਆ ਜੀ।
ਹਾਂ, ਜਿਹੜੀ ਗੱਲ, ਜਿਹੜਾ ਪਿਛੋਕੜ ਹੀ ਭੁੱਲ ਗਿਆ ਉਹ ਬੰਦਾ ਕਾਹਦਾ?
ਹਾਂਜੀ। ਆ ਨਾ ਨਾ ਨਾ, ਪਿਛੋਕੜ ਨਹੀਂ ਭੁੱਲਣਾ ਚਾਹੀਦਾ ਜੀ।
ਹਾਂ, ਚਾਹੇ ਚੰਗਾ ਚਾਹੇ ਮਾੜਾ।
ਹਾਂਜੀ। ਹਾਂ, ਨਾ ਪਿਛੋਕੜ ਨਹੀਂ ਕਦੇ ਭੁੱਲਿਆ ਜਾਂਦਾ। ਪਿੰਡ ਨੂੰ ਤਾਂ ਕਦੇ ਭੁੱਲ ਹੀ ਨਹੀਂ ਸਕਦੇ ਆਪਾਂ ਜੀ।
ਨਾ।
ਇਹ ਜੀ ਪਿੰਡ ਦੇ ਬਜ਼ੁਰਗ ਨੇ ਜੀ ਬੈਠੇ ਜੀ, ਬਜ਼ੁਰਗਾਂ ਨੂੰ ਜਾਣਦੇ ਨੇ ਪਾਪਾ ਜੀ ਨੂੰ ਸਾਡੇ ਨੂੰ ਜੀ।
ਹੂੰ।
ਤੇ ਮੈਂ ਇਹਨਾਂ ਨੂੰ ਪਹਿਲੀ ਵਾਰ ਮਿਲਿਆ ਜੀ, ਬਹੁਤ ਵਧੀਆ ਲੱਗਿਆ ਜੀ ਇਹਨਾਂ ਨੂੰ ਮਿਲ ਕੇ ਜੀ, ਬਹੁਤ ਸੋਹਣਾ ਲੱਗਿਆ ਜੀ। ਠੀਕ ਹੈ ਬਾਬਾ ਜੀ, ਮਿਲਦੇ ਰਹਾਂਗੇ ਜੀ ਤੁਹਾਨੂੰ। ਬਸ ਜੀ, ਧੰਨਵਾਦ ਜੀ। ਠੀਕ ਹੈ ਜੀ, ਠੀਕ ਹੈ ਜੀ। ਕਿੱਦਾਂ ਜੀ?
ਲਓ ਜੀ, ਘਰੇ ਪਹੁੰਚ ਗਏ ਜੀ ਅਸੀਂ।
ਠੀਕ ਹੈ ਜੀ, ਠੀਕ ਹੈ।
ਵਧੀਆ।
ਧੰਨਵਾਦ ਜੀ।
ਵਧੀਆ ਜੀ। ਆਹ ਬੇਬੇ ਖੜੀ ਹੈ ਜੀ, ਮਾਤਾ। ਉਧਰ ਨੂੰ ਮੂੰਹ ਜਿਹਾ ਘੁਮਾ ਕੇ ਉਹ ਗੱਡੀ ਨੂੰ, ਅੱਡੇ ਵਾਲੇ ਪਾਸੇ ਚਲੇ ਗਏ। ਹੈਂ, ਹੋਰ ਠੀਕ ਠਾਕ ਜੀ?
ਹਾਂ ਜੀ, ਹਾਂ, ਵਧੀਆ।
ਦੇਖੋ ਜੀ, ਇਹ ਸਾਡਾ ਪਿੰਡ ਆ ਜੀ ਪਿਛਲਾ।
ਠੀਕ ਆ ਜੀ।
ਇਹ ਜੱਦੀ ਪਿੰਡ ਆ ਜੀ ਸਾਡਾ। ਹੈਂ, ਇਹ ਜੱਦੀ ਪਿੰਡ ਦੇ ਬੰਦੇ ਆ ਜੀ, ਆਹ ਦੇਖ ਲਓ।
ਠੀਕ ਹੈ ਜੀ।
ਬਸ ਜੀ ਪਿਆਰ ਆ ਜੀ, ਪਿਆਰ ਕਰਕੇ ਆ ਜਾਈਦਾ ਜੀ ਪਿਛਲੇ ਪਿੰਡ।
ਧਰਤੀ ਮਾਤਾ ਨਾਲ ਜੁੜੇ ਆ।
ਹਾਂ ਜੀ, ਧਰਤੀ ਨਾਲ ਜੁੜੇ ਹੋਏ ਆ ਜੀ। ਹੋਰ ਠੀਕ ਠਾਕ ਜੀ?
ਹਾਂ ਜੀ, ਹਾਂ, ਵਧੀਆ।
ਚਲੋ ਜੀ, ਧਾਲੀਵਾਲ ਸਾਹਿਬ, ਜਗਰਾਜ ਜੱਗਾ ਸਿੰਘ।
ਕਿਹੜਾ ਭੈੜਾ ਵਾ। ਅਗਲੀ ਅੰਮਾ।
ਹੋਰ ਠੀਕ ਠਾਕ ਜੀ? ਆਹ ਦੇਖ ਲਓ ਜੀ, ਇਹ ਲਿਸਟਰ ਇੰਜਣ ਆ ਨਾ? ਆਹ ਲਿਸਟਰ ਇੰਜਣ ਜੀ, ਨਾਲ ਜਨਰੇਟਰ ਬਣਾਇਆ ਹੋਇਆ ਜੀ। ਆਹ ਮਸ਼ੀਨ ਕੁਤਰੇ ਵਾਲੀ, ਦੋਏ ਕੰਮ ਲੈਂਦੇ ਆ ਆਪਾਂ, ਹਨਾ? ਹਾਂ, ਲਾਈਟ ਤਾਂ ਆਉਂਦੀ ਵੀ ਨਹੀਂ, ਲੋੜ ਤਾਂ ਪੈਣੀ ਕਿਉਂ ਨਹੀਂ ਪੈਂਦੀ? ਆ ਗਿਆ ਲੈ ਕੇ ਪੱਠੇ? ਪੱਠੇ ਤਾਂ ਹੈ ਹੀ ਨਹੀਂਗੇ। ਕੀ ਲੈ ਕੇ ਆਇਆ? ਅਚਾਰ। ਆਹ ਦੇਖੋ ਜੀ ਦੇਸੀ ਬੈਠਕ ਆ। ਆ ਮਿਲੋ ਜੀ ਮੁੰਡੇ ਨੂੰ। ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਆ ਜੀ, ਵਧੀਆ।
ਅਚਾਰ ਲੈ ਕੇ ਆਇਆ ਹੈ, ਮੱਕੀ ਦਾ ਅਚਾਰ। ਠੀਕ ਹੈ, ਮੁੰਡਾ ਅਚਾਰ ਲੈ ਕੇ ਆਇਆ ਜੀ ਮੱਕੀ ਦਾ। ਮਹਿੰਦਰ ਸਿੰਘ ਮੌੜ, ਹਨਾ? ਕੀ ਹਾਲ ਆ?
ਠੀਕ ਹੈ।
ਠੀਕ ਹੈ ਜੀ।
ਖਿੱਚ ਲੈ ਫੋਟੋ, ਖਿੱਚ ਲੈ।
ਹੈਂ? ਫੋਟੋ ਨਹੀਂ ਖਿੱਚਦਾ ਮੈਂ, ਮੈਂ ਵੀਡੀਓ ਬਣਾਉਣਾ, ਵੀਡੀਓ। ਹੈਂ? ਕਿੱਦਾਂ ਫਿਰ?
ਠੀਕ ਹੈ, ਠੀਕ ਹੈ।
ਲਓ ਵੀਰੋ ਜੀ, ਪਿੰਡੋਂ ਵਾਪਸ ਆ ਗਏ ਜੀ, ਆ ਕੇ ਬੈਠ ਗਏ, ਥੱਕ ਗਏ, ਰੋਟੀ ਖਾ ਲਈ, ਹੁਣ ਸੌਣ ਦੀ ਤਿਆਰੀ ਕਰਨ ਲੱਗੇ ਆ ਜੀ। ਅੱਜ ਜੋ ਮੈਂ ਵੀਡੀਓ ਬਣਾਈ ਆਪਣੇ ਪਿੰਡ ਤੋਂ ਲੈ ਕੇ ਪਿਛਲੇ ਪਿੰਡ ਤੱਕ, ਠੀਕ ਹੈ ਜੀ, ਤੁਹਾਨੂੰ ਜ਼ਰੂਰ ਪਸੰਦ ਆਏਗੀ ਜੀ। ਪੁਰਾਣੇ ਬਜ਼ੁਰਗਾਂ ਨੂੰ ਮਿਲੇ, ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਦੀਆਂ ਗੱਲਾਂ ਸੁਣ ਕੇ ਆਪਣੇ ਪਿਤਾ ਜੀ ਬਾਰੇ ਉਹਨਾਂ ਨਾਲ ਗੱਲਾਂ ਕੀਤੀਆਂ। ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ, ਬਹੁਤ ਮਨ ਖੁਸ਼ ਹੋਇਆ ਉਹਨਾਂ ਦੀਆਂ ਗੱਲਾਂ ਸੁਣ ਕੇ। ਸੋ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ, ਧੰਨਵਾਦ ਜੀ।